ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਆ ਭੈਣ ਦੀ ਮਹਿੰਦੀ, ਤੇ ਨਾਲੇ ਭੈਣ ਦੀ ਮਹਿੰਦੀ ਆ, ਨਾਲੇ ਨਹਾਈ ਧੋਈ ਆ। ਤੇ ਅੱਜ ਆਪਾਂ ਜਾਣਾ ਕੋਟਲੀ, ਅਬਦੂ ਕੋਟਲੀ, ਤੇ ਮੈਂ ਹੋ ਰਹੀ ਹਾਂ ਰੈਡੀ, ਠੀਕ ਹੈ। ਰਿੱਕੀ ਰੈਡੀ ਹੋ ਗਏ ਨੇ ਤੇ ਜੁਝਾਰ ਖੇਡੀ ਜਾਂਦਾ, ਤੇ ਬਾਕੀ ਆਪਣੇ ਕੰਮਕਾਰ ਬਹੁਤ ਪਏ ਨੇ ਹਜੇ। ਤੇ ਕੰਮ ਕਾਰ ਨਿਬੇੜਦੇ ਹੋਏ ਆਪਾਂ ਵੈਸੇ ਤਾਂ ਲੇਟ ਹੋ ਗਏ, ਪਰ ਜੋਤ ਕਹਿੰਦੀ ਵੀ ਜ਼ਰੂਰ ਆ ਕੇ ਜਾਓ, ਵੀ ਨਹੀਂ ਸਰਦਾ ਮਨਪ੍ਰੀਤ ਪਲੀਜ਼, ਤਾਂ ਕਰਕੇ ਫਿਰ ਆਪਾਂ ਨੂੰ ਜਾਣਾ ਪੈਣਾ ਗਾ। ਰਾਹ ਵੀ ਬਹੁਤ ਜ਼ਿਆਦੇ ਆ। ਤੇ ਆਹ ਵਾਲਾ ਸੂਟ ਮੈਂ ਦਿਖਾਇਆ ਵੀ ਨਹੀਂ ਸੀ ਪ੍ਰੋਪਰ ਤੁਹਾਨੂੰ, ਮੈਂ ਕਿਹਾ ਚਲ ਆਹ ਵਾਲਾ ਸੂਟ ਹੀ ਪਾ ਲੈਂਦੀ ਆ। ਤੇ ਹੁਣ ਜਾਂਦੇ ਆ ਆਪਾਂ, ਦਿਖਾਉਣੇ ਆ ਤੁਹਾਨੂੰ ਸਾਰਾ ਫੰਕਸ਼ਨ ਜਿਹੜਾ ਹੈਗਾ ਅੱਜ ਲੇਡੀ ਸੰਗੀਤ ਆ। ਤੇ ਮੈਂ ਤਿਆਰ ਹੋ ਕੇ ਫਿਰ ਤੁਹਾਨੂੰ ਮਿਲਦੀ ਹਾਂ, ਠੀਕ ਹੈ ਜੀ। ਪਹਿਲਾਂ ਮੈਂ ਤਿਆਰ ਹੋ ਜਾਂ, ਰੈਡੀ ਹੋ ਜਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਲਓ ਜੀ, ਮੇਕਅਪ ਹੋ ਗਿਆ ਆਪਣਾ ਡਨ, ਤੇ ਹੁਣ ਆਪਾਂ ਪ੍ਰੋਪਰ ਰੈਡੀ ਹੋ ਜਾਈਏ, ਫਿਰ ਗੱਡੀ 'ਚ ਬੈਠ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਹਾਂ ਜੋਤ ਵਰਗਿਆਂ ਕੋਲ।
ਯੈਸ। ਆਪਾਂ ਚੱਲੇ ਹੁਣ ਜੋਤ ਹੋਰਾਂ ਕੋਲੇ, ਅੱਜ ਮਹਿੰਦੀ ਆ।
ਹੂੰ, ਮੈਂ ਮਹਿੰਦੀ ਲਵਾ ਲਾਂ?
ਲਵਾ ਲਵਾ ਲਈ ਜੀ ਕਰਿਆ ਤਾਂ।
ਠੀਕ ਹੈ।
ਮੇਰਾ ਨਾਂ ਲਿਖੀ।
ਹਾਂ, ਨਾਲ ਹੀ ਹੋਊਗੀ ਤੁਹਾਡਾ।
ਤੇ ਹੁਣ ਆਪਾਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਤੇ ਟਾਈਮ ਹੋ ਗਿਆ ਦੋ ਵੱਜ ਗਏ।
ਦੋ ਵੱਜ ਕੇ, ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ ਤੇ ਪਹੁੰਚ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਹੂੰ, ਕਿਉਂਕਿ ਉਹਨਾਂ ਦਾ ਵੀ ਦੂਰ ਆ ਨਾ।
ਦੂਰ ਆ ਥੋੜਾ ਜਿਹਾ ਨਾ। ਅਸੀਂ ਪਹਿਲਾਂ ਤਾਂ ਸਾਡਾ ਕੈਂਸਲ ਹੋ ਗਿਆ ਸੀਗਾ ਜਾਣਾ, ਸੋਚਿਆ ਸੀ ਨਹੀਂ ਜਾਂਦੇ।
ਕਿਉਂਕਿ ਬੁਟੀਕ ਦਾ ਕੰਮ ਥੋੜਾ ਜਿਹਾ ਸੀਜ਼ਨ ਕਰਕੇ ਅਸੀਂ ਵੀ ਬਿਜ਼ੀ ਆ ਨਾ, ਟਾਈਮ ਟੂ ਟਾਈਮ ਹੀ ਕੱਢਣਾ ਪੈਂਦਾ। ਚਲੋ ਤਾਂ ਵਧੀਆ।
ਤੇ ਇੱਕ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਪਰਿਵਾਰਾਂ ਜਿਹੇ ਵਾਲੀਆਂ ਨੇ, ਕਈ ਵਾਰ ਕੋਈ ਕੋਈ ਪਤਾ ਨਹੀਂ ਕਦੋਂ ਮੁਸੀਬਤ ਆ ਜੇ, ਕਿਸੇ ਦਾ ਬੱਚਾ ਬਿਮਾਰ ਹੋ ਗਿਆ ਹਨਾ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਤਾਂ ਖੜੇ ਪੈਰ ਉਹਨਾਂ ਨੂੰ ਵੀ ਉੱਧਰ ਜਾਣਾ ਪੈਂਦਾ ਗਾ।
ਹੂੰ ਹੂੰ
ਅੱਜ ਮੇਕਅਪ ਆ ਜਿਹੜਾ ਸਪੈਸ਼ਲ ਮਹਿੰਦੀ ਲਈ ਜਾ ਰਹੇ ਆ। ਆਹ ਸੂਟ ਦੀ ਮੈਂ ਵੀਡੀਓ ਫੋਟੋ ਵੀ ਨਹੀਂ ਨਾ ਪਾਈ ਇੰਸਟਾ ਤੇ, ਤਾਂ ਸੋਚਿਆ ਸੀ ਵੀ ਚੱਲ ਇਹ ਵੀ ਬਣਾ ਲਾਂਗੇ। ਚਲੋ ਹੁਣ ਆਪਾਂ ਨਿਕਲਦੇ ਆ ਇੱਥੋਂ ਕੇਰਾਂ, ਠੀਕ ਹੈ, ਫਿਰ ਮਿਲਦੇ ਹਾਂ।
ਫਿਰ ਮਿਲਦੇ ਆ।
ਆਪਣੇ ਰਿੱਕੀ ਤਿੰਨਾਂ ਦੀ ਮੈਚਿੰਗ ਜੀ ਹੋਈ ਪਈ ਅੱਜ ਹਨਾ।
ਹਾਂ,
ਹਾਂ, ਵੀਡੀਓ ਬਣਾਵਾਂਗੇ ਆਪਾਂ ਤਿੰਨੇ ਜੇ ਟਾਈਮ ਨਾਲ ਚਲੇ ਗਏ ਤਾਂ।
ਤੇ ਟਾਈਮ ਨਾ ਵੱਧ
ਲਓ ਵੀ, ਆਪਾਂ ਪਹੁੰਚ ਗਏ ਬਠਿੰਡੇ।
ਪਿੰਡੇ
ਹੁਣ ਆਪਾਂ ਜੋਤ ਵਰਗਿਆਂ ਦੇ ਪਿੰਡ ਕੰਨੀ ਜਾ ਰਹੇ ਹਾਂ।
ਪਿੰਡ ਕੰਨੀ ਜਾ ਰਹੇ।
ਪਿੰਡ ਵਾਲੀ ਸੜਕ ਤੇ ਪਾ ਲਿਆ ਨਾ ਆਪਾਂ?
ਨਹੀਂ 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 ਨਹੀਂ, ਹੁਣ ਆਪਾਂ ਮੁਕਤਸਰ ਰੋਡ ਤੋਂ ਮੁੜਾਂਗੇ ਪਿੰਡ ਨੂੰ।
ਪਾਲੀ ਗੱਡੀ? ਹੋਰ ਕਿੱਥੇ ਪਾਉਣੀ ਆ? ਠੀਕ ਹੈ, ਮੁਕਤਸਰ ਰੋਡ ਤੋਂ ਮੁੜਾਂਗੇ, ਪਰ ਇੱਕ ਵਾਰੀ ਆਪਾਂ ਬਠਿੰਡੇ ਟ੍ਰੈਫਿਕ ਚੋਂ ਨਿਕਲ ਚੁੱਕੇ ਹਾਂ ਨਾ।
ਹੂੰ
ਤੇ ਹੁਣ ਆਪਾਂ ਜਾਣਾਗਾ ਬਾਈ ਮੁਕਤਸਰ ਰੋਡ ਤੇ, ਫਿਰ ਆਪਾਂ ਉਹਨਾਂ ਦੇ ਪਿੰਡ ਕੰਨੀ ਪਾਵਾਂਗੇ ਗੱਡੀ। ਆ ਬਹੁਤ ਘੈਂਟ ਸੀ ਟੋਟਾ ਜਿਹਾ ਜਿਹੜਾ ਅਬਲੂ ਨੂੰ ਰਾਹ ਮੋੜਿਆ, ਟੋਟਾ ਜੀ ਖਰਾਬ ਨਿਕਲ ਗਿਆ ਨਾ, ਬਾਕੀ ਸਾਰਾ ਰਾਹ ਵਧੀਆ ਸੀ।
ਹੂੰ ਹੋਰ ਕੀ। ਮੈਂ ਕੀ ਮੈਂ
ਚੱਲ ਕੋਈ ਨਾ, ਆਹੀ ਪਿੰਡ ਆ ਰਿੱਕੀ।
ਆਪਾਂ ਨੂੰ ਆਦਤ ਪਈ ਹੈ ਨਾ, ਆਪਣਾ ਪਿੰਡ ਐਨ ਐਚ ਸੱਤ ਤੇ ਆ।
ਹਾਂ, ਆਪਣਾ ਪਿੰਡ ਜਮਾ ਰੋਡ ਤੇ, ਰੋਡ ਤੇ ਆ।
ਜਿਹੜੇ ਪਿੰਡ ਥੋੜੇ ਹਟਵੇਂ ਨੇ, ਉੱਥੇ ਤਾਂ ਹੁਣ ਇਹੋ ਜਿਹਾ ਕੁਛ ਮਾੜਾ ਮੋਟਾ ਤਾਂ ਹੋਊਗਾ ਹੀ।
ਹਾਂ, ਚੱਲ ਆਪਾਂ ਪਹੁੰਚ ਗਏ ਟਿੱਬਿਆਂ ਵਾਲੇ ਏਰੀਏ 'ਚ।
ਆ ਜੰਗਲ ਜਿਹਾ ਕਿੱਧਰ ਲਾਤਾ।
ਇਹ ਆ ਮੇਰਾ ਜ਼ਿਲ੍ਹਾ ਬਠਿੰਡਾ,
ਯੈਸ।
ਠੀਕ ਹੈ ਨਾ, ਸਾਡਾ ਏਰੀਆ ਟਿੱਬਿਆਂ ਵਾਲਾ ਪੁੱਤ। ਤਾਈਓ ਸਿੱਧੂ ਮੂਸੇਵਾਲੇ ਨੇ ਲਿਖਿਆ ਸੀ ਮਾਨਸਾ ਤੇ ਬਠਿੰਡਾ ਟਿੱਬੇ ਵਾਲਾ ਏਰੀਆ,
ਹੂੰ
ਜੱਟ ਦੇ ਟਿੱਬਿਆਂ ਦੇ ਵਿੱਚ ਡੇਰੇ। ਠੀਕ ਹੈ, ਉਹ ਏਰੀਆ ਸਾਡਾ ਇਹ। ਖੇਤਾਂ 'ਚ ਆ ਕੇ ਪਤਾ ਕਿੰਨਾ ਜੀ ਲੱਗਦਾ ਰਿੱਕੀ। ਉਹ ਬਈ ਆਪਾਂ ਪਹੁੰਚ ਗਏ ਅਬਲੂ, ਅਬਲੂ ਪਹੁੰਚ ਗਏ।
दो किलोमीटर दूर जोत के घर,
ਜੋਤ ਕੇ ਘਰ ਤੋਂ ਆਪਾਂ ਦੋ ਕਿਲੋਮੀਟਰ ਦੂਰ ਆ, ਮਤਲਬ ਪੰਜ ਮਿੰਟਾਂ ਨੂੰ ਸਹੀ।
क्योंकि उनका गांव है कोटली।
ਤੇ ਆਪਾਂ ਸਹੀ ਦੋ ਵਜੇ ਪਹੁੰਚ ਜਾਂਗੇ
हम उनके गांव में जा रहे हैं
ਫੰਕਸ਼ਨ ਅਟੈਂਡ ਕਰਨੇ ਕੇ ਲਈ। ਲਓ, ਇਹ ਰਹਾ ਜੋਤ ਕਾ
घर।
ਘਰ।
वो रही उनकी गाड़ी।
Hello guys.
ਆਪਾਂ ਪਹੁੰਚ ਗਏ ਜੋਤ ਕੋਲੇ। ਮਹਿੰਦੀ ਲੱਗੀ ਹੋਈ ਭੈਣ ਦੇ ਤਾਂ ਹੈ। ਕਦੋਂ ਕਦਾ ਕੰਮ ਸਟਾਰਟ ਹੋਇਆ ਸੀ? ਸੱਤਰੀ ਕਰ ਵੀਰੇ ਜਮਾਂ ਹੀ ਕੰਮ ਤੋਂ ਵਿਹਲੀ ਸੀ, ਪਰ ਮੈਂ ਕਿਹਾ ਜੋਤ ਕੋਲੇ ਜਾਣਾ ਜ਼ਰੂਰ। ਕੰਮ ਨਿਬੇੜ ਕੇ ਆਉਂਗੀ ਫਿਰ ਸਾਰਾ। ਹੈਲੋ, ਸਤਿ ਸ਼੍ਰੀ ਅਕਾਲ। ਮਹਿੰਦੀ ਮੁੰਦੀ ਲਵਾਈ ਬੈਠੇ ਸਾਰੇ ਹੈਂ। ਆਪਾਂ ਤਾਂ ਪਹਿਲੀਆਂ ਚ ਹੀ ਨਿਬੇੜਤਾ ਕੰਮ। ਉਹ ਨਿਬੜ ਗਿਆ ਸਾਰਾ।
ਦੋਨਾਂ ਦੋਨਾਂ ਕੈਮਰੇ 'ਚ ਸੇਮ ਵਲੌਗ ਚੱਲ ਰਿਹਾ।
ਅਲੱਗ ਅਲੱਗ ਬਣਾ ਪਰ। ਠੀਕ ਆ।
ਸਹੀ ਹੈ।
ਸੂਟ ਬਹੁਤ ਸੋਹਣਾ ਲੱਗ ਰਿਹਾ।
ਬਸ ਜੁੱਤੀ ਪਾਉਣ ਵਾਲੀ ਰਹਿ ਗਈ।
ਪਾਲਾ ਪਾਲਾ ਫਿਰ ਜੁੱਤੀ ਪਾ ਕੇ ਨਾ।
ਨਾਲੇ ਚਾਹ ਲਿਆ ਦੇ।
ਨਾਲੇ ਲਿਆ ਦੇ ਚਾਹ। ਬਹੁਤ ਸੋਹਣੀ ਲੱਗ ਰਹੀ ਹੈ ਜੋਤ।
Thank, ਤੂੰ ਵੀ ਬਹੁਤ ਸੋਹਣੀ ਲੱਗ ਰਹੀ ਹੈ।
ਠੀਕ ਹੈ, thank you so much.
ਹੋਰ ਠੀਕ ਆ?
ਸਭ ਵਧੀਆ।
ਸਿਰ ਦੁਖੀ ਜਾਂਦਾ ਬਹੁਤ।
ਮੇਰਾ ਵੀ ਦੁਖਦਾ ਸੁੰਡੀ।
ਤੋ ਕਿੱਥੇ ਗੱਗੂ, ਕਿੱਥੇ ਹੈ ਗੱਗੂ ਨੂੰ ਫੋਨ ਕਰਦੇ ਜੀ ਘਰੇ ਆ ਜੂਗੀ।
ਬਹੁਤ ਸੋਹਣੀ ਲੱਗਦੀ ਹੈ, ਹੈਨਾ?
ਚੜ ਵੀ ਗਈ ਆ ਦੇਖ ਤੂੰ।
ਹੂੰ, ਚੜ ਗਈ ਹੈ। ਸੱਸ ਨੂੰ ਬਹੁਤ ਪਿਆਰੀ ਹੈ ਕਿਰਨ। ਚੜੂਗੀ ਮਹਿੰਦੀ? ਮੰਮੀ ਨੂੰ ਪਿਆਰੀ ਹੋਏਗੀ ਤੂੰ ਜੇ ਮਹਿੰਦੀ ਚੜ ਗਈ। ਮੰਮੀ, ਤੇਰਾ ਗਿਫਟ ਪੱਕਾ।
ਮੈਂ ਤੇ ਪੱਕਾ ਹੀ ਹੈ ਮੇਰਾ ਗਿਫਟ, ਮੇਰਾ ਪੱਕਾ ਇਹੀ ਗਿਫਟ ਹੈ ਮੇਰਾ ਤਾਂ।
ਆਹੀ ਗਿਫਟ ਹੈ ਇਹ। ਹੂੰ, ਦੇਖਾ ਮੰਮੀ, ਉੱਪਰ ਦੂਜੇ ਹੱਥ ਕਰੋ। ਗੀਤ ਗਾਓ, ਗੀਤ ਗਾਓ ਫਿਰ ਬੜਾ ਵਧੀਆ ਲੱਗੂ। ਬੀਬੀ ਗਾਊਗੀ? ਕਹੋ ਫਿਰ, ਕਹੋ ਫਿਰ ਬੀਬੀ ਨੂੰ ਕਿ ਗੀਤ ਗਾਓ।
ਕਿਰਨਾ ਸਾਰੇ ਪੰਜ
ਗਾਉਣਗੀਆਂ, ਸਿਰ ਢਕਣਗੀਆਂ। ਠੀਕ ਹੈ। ਮਾਈਆਂ ਦੀ ਰਸਮ।
ਜਾਂ ਸੱਤ ਜਾਂ ਪੰਜ।
ਆ ਇੱਕ ਕੁੜੀ ਆ, ਸੱਤ ਕਰ ਲੈਂਦੇ ਆ, ਇੱਕ ਆ ਕੁੜੀ।
ਹਾਂਜੀ ਹਾਂਜੀ।
ਕਿਰਨਾ,
ਜਿਹਨੂੰ ਮਰਜ਼ੀ ਪਿਆਰ ਦੇ ਦੀ, ਉਸੇ ਨੰਬਰ ਹੀ ਲੱਗ ਜੂਗਾ।
ਚੰਗਾ, ਬਸ ਬਸ, ਠੀਕ ਹੈ। ਹਾਂ, ਜੁਝਾਰ, ਗਾਓ ਗੀਤ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨੀ ਤੀਆਂ ਵੇ ਅੱਜ ਦਾ ਦਿਨ ਰੱਖਣਾ ਜੀ ਸਾਡੇ ਨਿਤ ਨਿਤ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਵਾਰੀ ਲਓ ਫਿਰ, ਇਹ ਵੀ ਲੈ ਲਓ ਵਾਰੀ।
ਸੇਮ ਹੀ ਸੇਮ ਹੀ ਗਾ ਲਓ, ਜਿਵੇਂ ਪਹਿਲਾਂ ਬੋਲਿਆ ਕਰਨਗੇ ਸੇਮ ਤੁਸੀਂ ਬੋਲ ਪਿਆ ਕਰੋ।
ਲਾ ਲਓ, ਲਾ ਲਓ। ਹਾਂ।
ਸਾਡੇ ਨਿਤ ਨਿਤ ਆਵੇ ਅੱਜ ਦਾ ਦਿਨ ਨੱਖਣਾ ਜੀ ਸਾਡੇ ਨਿਤ ਨਿਤ ਆਵੇ।
ਬਾਬੁਲ ਦੇ ਮਨ ਵਿੱਚ ਸ਼ਾਦੀਆਂ ਨੀ ਮਾਤਾ ਸਗਨ ਮਨਾਵੇ। ਬਾਬੁਲ ਦੇ ਮਨ ਵਿੱਚ ਸ਼ਾਦੀਆਂ ਜੀ ਮਾਤਾ ਸਗਨ ਮਨਾਵੇ।
ਬਾਬੁਲ ਦੇ ਨਿਤ ਵਿੱਚ ਸਾਡੀਆਂ ਜੀ ਮਾਤਾ ਸਗਨ ਮਨਾਵੇ। ਮਨ ਵਿੱਚ ਸਾਡੀਆਂ ਜੀ ਮਾਤਾ ਸਗਨ ਮਨਾਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ
ਨਿਤ ਆਵੇ।
ਮੋਰਾਂ ਨੇ ਪੈਲਾਂ ਪਾ ਲੀਆਂ ਬਾਬਲ ਛਮ ਛਮ ਰੋਵੇ। ਬਾਬਲਾ
ਤੂੰ ਕਿਉਂ
ਨਹੀਂ, ਬਾਬਲ ਛਮ ਛਮ ਰੋਵੇ, ਤੂੰ ਕਿਉਂ ਰੋਵੇਂ ਬਾਬਲ? ਤੂੰ ਕਿਉਂ ਰੋਵੇਂ ਬਾਬਲਾ ਧੀਆਂ ਤਨ ਪਰਾਏ, ਧੀਆਂ ਦੇ ਡੇਰੇ ਨੇ ਦੂਰ ਜੀ ਸਾਤੋਂ ਮਿਲਿਆ ਨਾ ਜਾਵੇ। ਬਾਬਲਾ ਸਾਤੋਂ ਮਿਲਿਆ ਨਾ ਜਾਵੇ। ਮੋਰਾਂ ਨੇ ਪਹਿਲਾਂ ਵੀਰਾ ਕਹਾਂਗੇ ਨਾ ਪਾ ਲਈਆਂ ਵੀਰਾ ਛਮ ਛਮ ਰੋਵੇ। ਤੂੰ ਕਿਉਂ ਰੋਵੇਂ ਵੀਰ ਨਾ ਧੀਆਂ ਤਨ ਨੇ ਪਰਾਏ, ਧੀਆਂ ਦੇ ਡੇਰੇ ਨੇ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਵੀਰ ਨਾ ਸਾਥੋਂ ਮਿਲਿਆ ਨਾ ਜਾਵੇ। ਲੰਮੀਆਂ ਟਾਲੀਆਂ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ ਬੇਲੀਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ ਮਾਹੀਆ, ਝੂਟ ਚਟੇਂਦੇ ਦੋ ਜਣੇ ਵੇ, ਕੋਈ ਰਾਜਾ ਤੇ ਵਜ਼ੀਰ ਮਾਹੀਆ, ਬੇਲੀਆ ਵੇ ਕੋਈ ਰਾਜਾ ਤੇ ਬਟਵਾਂ ਧਾਗਾ ਠਿੱਕ ਸੀਦਾਂ ਕੱਢ ਰਹੀਆਂ, ਤੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀਆਂ।
ਮਾਸੀ ਨੂੰ ਆਉਂਦਾ ਲੱਗਦਾ।
ਇਹਨੇ ਕਾਜ ਰਚਾਏ ਪਰਦੇਸਣ ਹੋ ਰਹੀਆਂ। ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ। ਚਾਹ ਕੌਫੀ ਪੀਓਗੇ ਜਾਂ ਬਿਸਕੀ ਪੀਓਗੇ?
ਕੁਛ ਨਹੀਂ ਪੀਂਦੇ ਖਾਂਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਆਂਟੀ ਸਤਿ ਸ਼੍ਰੀ ਅਕਾਲ।
ਹੈਲੋ ਗਾਇਸ ਵੀਰੇ, ਹੈਲੋ ਹੈਲੋ ਹੈਲੋ। ਸ਼ਾਮ ਸ਼ਾਮ ਵਾਲਾ।
ਮੋਰਾਂ ਨੇ ਪਾਈਲਾਂ ਪਾ ਲੀਆਂ, ਬਾਬਲ ਛਮ ਛਮ ਰੋ।
ਮੈਂ ਬਾਬਲਾ ਧੀਆਂ ਧੰਨ ਵੇ ਪਰਾਇਆ, ਬਾਬਲਾ ਵੀ ਧੀਆਂ ਧੰਨ ਵੇ ਪਰਾਇਆ। ਕੋਈ ਧੀਆਂ ਦੇ ਡੇਰੇ ਨੇ ਦੂਰ ਜੀ,
ਫਿਰ ਮੈਂ ਹੋਰ ਦੱਸ ਦੂੰਗੀ, ਤੁਸੀਂ ਗਾ ਲਿਓ।
ਬਾਬਲਾ ਵੀ ਸਾਥ ਮਿਲਿਆ ਨਾ।
ਤੇਰੇ ਦੂਰ ਬਾਬੁਲਾ ਸਾਥੋਂ ਮਿਲਿਆ ਨਾ ਜਾਵੇ।
ਨਿਕੜੀ ਸੂਈ ਬਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀਆਂ। ਬਾਬਲ ਮੇਰੇ ਕਾਜ ਰਚਾਇਆ।
ਭਾਰੀ ਦਿਓ।
ਇਹ ਨਹੀਂ ਦਿੰਦੀਆਂ ਵਾਰੀ ਕਿਸੇ ਨੂੰ।
ਮੇਰੀ ਤਾਜ ਦਾਜ ਕਾਜ ਰਚਾਇਆ, ਅਮੜੀ ਮੇ ਅਮੜੀ ਮੇਰੀ ਦਾਜ ਬਣਾਇਆ, ਮੈਂ ਪਰਦੇਸੀ ਹੋ ਰਹੀ ਹਾਂ।
ਨਹੀਂ, ਬਾਬਲ ਮੇਰੇ ਮੈਂ ਪਰਦੇਸਣ।
ਚੱਲ ਦੁਬਾਰਾ।
ਚੱਲ ਦੁਬਾਰਾ।
ਸਾਡੀ ਭਾਰੀ ਦਿਓ। ਤਾਏ ਮੇਰੇ ਨੇ ਕਾਜ ਰਚਾਇਆ, ਤਾਈ ਮੇਰੀ ਨੇ ਦਾਜ ਬਣਾਇਆ, ਮੈਂ ਪਰਦੇਸਣ ਹੋ ਰਹੀ ਆਂ।
ਹੁਣ ਵੀਰੇ ਨੇ
ਨਿਕੜੀ ਸੂਈ ਵਟਮਾ ਧਾਗਾ, ਬੈਠ ਕਸੀਦਾ ਕੱਢ ਰਹੀ ਆਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀ ਆਂ।
ਸੂਈ ਵਟਮਾ ਧਾਗਾ, ਬੈਠ ਕਸੀਦਾ ਕੱਢ ਰਹੀਆਂ, ਆਉਂਦੇ ਜਾਂਦੇ ਰਾਹੀ ਪੁੱਛਦੇ ਤੂੰ ਕਿਉਂ ਬੀਬਾ ਰੋ ਰਹੀਆਂ।
ਵੀਰ ਮੇਰੇ ਕਾਜ ਰਚਾਇਆ, ਭਾਬੋ ਮੇਰੀ ਨੇ ਦਾਜ ਬਣਾਇਆ, ਮੈਂ ਪਰਦੇਸਣ ਹੋ ਰਹੀ ਆਂ, ਨਿਕੜੀ ਸੂਈ ਬਟਮਾ ਧਾਗਾ, ਬੈਠ ਕਸੀਦਾ ਕੱਢ ਰਹੀ ਆਂ। ਕੁਛ ਖਵਾਉਂਗੀ ਫਿਰ ਮੈਂ ਮਹਿੰਦੀ ਲਵਾਉਂਗੀ, ਹਨਾ ਵੀ? ਹਾਂ,
ਫੋਨ ਕਿੱਥੇ ਆ?
ਮੈਂ ਤਾਂ ਇੰਨੀ ਕੀ ਲਵਾਉਂਗੀ, ਇਹੋ ਜਿਹਾ ਕੁਛ ਹੀ ਕਰ ਦਿਓ ਬਈ ਮੇਰੇ ਤਾਂ ਪੈਰਾਂ ਤੇ ਹੱਥਾਂ ਤੇ ਬਸ।
ਬਾਅਦ ਚੋਂ ਕਰਦੇ ਹਾਂ।
ਸਹੀ ਗੱਲ ਹੈ ਨਾ?
ਆਕੇ ਬੈਠ ਜਾ ਹੁਣ ਤਾਂ।
क्या? अरे अभी नहीं मैं आ सकती।
फिर ही मेरा जाना ना।
मेरे पास भी एक बाबू है ना। ਨਾ ਪੁੱਤ, ਚੁੱਪ ਕਰ ਜੋ।
ਹਜ਼ਾਰ ਦਾ।
ਮੰਮਾ ਮੰਮਾ ਹੀ ਕਰਦਾ ਰਹਿੰਦਾ ਬਸ। ਸਤਿ ਸ੍ਰੀ ਅਕਾਲ। ਬਣਾ ਲਈਆਂ ਰੀਲਾਂ?
ਹੋਰ ਮੈਂ ਤਾਂ ਬਣਵਾਏ।
ਕਰਤੀਆਂ ਕੰਪਲੀਟ?
ਹੋਰ।
ਠੀਕ ਹੈ।
ਆਪਾਂ ਮੇਰੀ ਗੱਲ ਸੁਣ, ਜਿਹੜੇ ਤੁਸੀਂ ਬਣਾਈ ਪਾਈ ਮੜੀ ਮੈਨੂੰ ਦੇ ਦਿਓ।
ਹਾਂ, ਦੇ ਦੇ ਦੂੰਗੀ, ਦੇ ਦੂੰਗੀ, ਦੇ ਦੂੰਗੀ। ਜੋਤ, ਵਿਆਹ ਵਾਲੀ ਮੂਵੀ ਵਾਂਗੂ ਦੇਖੀ ਹਨਾ, ਐ ਜਾਂਦੀ ਹੁੰਦੀ ਨਾ, ਪਹਿਲਾਂ ਐ, ਫਿਰ ਇਹ ਤੇ, ਫਿਰ ਇਹ ਤੇ।
ਮਨਪ੍ਰੀਤ ਦੀਦੀ।
ਹਾਂਜੀ, ਆ ਗਈ। ਪਾਲੋ ਪਾਲੋ ਜਿਹੜੇ ਬੂਮਰੈਂਗ ਪਾਉਣੇ ਆ, ਮੈਂ ਤੁਹਾਨੂੰ ਦੱਸਾਂ ਗੱਲ। ਦੱਸਤੀ ਬਸ ਮੈਂ ਗੱਲ ਇੱਕ ਦੱਸਤੀ, ਬਸ ਮੈਂ ਦੱਸਤੀ ਯਾਰ ਇੱਕ ਅੱਜ। ਠੀਕ ਹੈ, ਚਲੋ ਚਲੋ, ਬਣਾਓ ਬਣਾਓ।
ਵਲੌਗਾਂ 'ਚ ਵਲੌਗ ਵੱਜਦੇ।
ਸਹੀ ਗੱਲ ਆ, ਬਲੌਗਾਂ 'ਚ ਬਲੌਗ ਵਸਦੇ ਹੋਏ। ਸਾਈਡ ਤੇ ਹੋ ਜਾਓ ਤਕਦੀਰੇ।
ਇੱਧਰ ਆ ਜਾ ਮੰਮਾ ਕੋਲੇ।
ਓਏ, ਤੁਸੀਂ ਬਣਾਉਣੀ ਉਵੇਂ ਸੀ ਚੌਰਸ।
ਹਾਂ।
ਐਂ ਕਰਕੇ ਲਈ।
ਤਕਦੀਰ।
ਟ੍ਰੈਂਡ ਵਾਲੀ।
ਜੇ ਉੱਥੇ ਲੱਗ ਜੇ ਨਾ ਲਾਈਟ ਇੱਕ।
ਸਾਰੀਆਂ ਵੀਰੇ ਤੁਹਾਡੇ ਤੇ ਮਾਰੇ।
ਬਸਣਾ।
ਕੋਈ ਨਾ।
ਕਪੱਤੀ ਤੇਰੀ ਮਾਂ ਵੇ ਜਾ ਮੈਂ ਨਹੀਂ ਬਸਣਾ।
ਕਿਹੜਾ ਇਸ ਨੂੰ ਛੇੜੂਆ ਕਿ ਜਾਂ ਸਰਕਾਰੀ ਦੱਸਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ। ਪਾਣੀ ਦੀ ਤੋਂ ਹੋਟਲ ਚੱਲੀਏ, ਪੀਏ ਠੰਡਾ ਪਾਣੀ ਨੀ, ਅੱਖ ਤਾਂ ਤੇਰੀ ਪਾਣ ਦਾ
ਹਾਂ, ਇੰਨਾ ਕੁ ਫਰਕ ਆ ਨਾ।
ਅੱਖ ਤਾਂ ਤੇਰੀ ਪਾਣ ਦਾ ਪੱਤਾ, ਠੋਡੀ ਸੁਰਮੇ ਦਾਣੀ ਨੀ, ਮੈਂ ਕੁੜੀ ਮਾਨਾ ਦੀ, ਐਰ ਗੈਰ ਨਾ ਜਾਣੀ ਨੀ, ਮੈਂ ਕੁੜੀ ਮਾਨਾ ਦੀ, ਐਰ ਗੈਰ ਨਾ ਜਾਣੀ ਨੀ, ਮੈਂ ਕੁੜੀ ਮਾਨਾ ਦੀ। ਆਂਦੇ ਬੂਹੇ ਮੌਜ ਬੜੀ
ਨਾ ਮਾਪਿਆਂ ਦੇ
ਦਮ ਚੜ ਗਿਆ।
ਸਾਡੇ ਮੁੰਡੇ ਪੱਗਾਂ ਬੰਨ੍ਹਦੇ, ਸਾਡੇ ਮੁੰਡੇ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ ਮੇਰੇ ਮਾਪਿਆਂ ਨੇ ਤੈਨੂੰ
ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ।
ਕਰਦੇ ਤਾਂ
ਵਗਦੀ ਨਦੀ ਦੇ ਵਿੱਚ ਫੁੱਲਾਂ ਦੀਆਂ ਕਿਆਰੀਆਂ, ਧੰਨ ਮੇਰੇ ਮਾਪੇ ਧੀਆਂ
ਪੁੱਤਾਂ ਵਾਂਗੂ ਪਾਲੀਆਂ, ਧੰਨ ਮੇਰੇ ਮਾਪੇ
ਪੁੱਤਾਂ ਵਾਂਗੂ ਪਾਲੀਆਂ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਗੇ ਲਾਗੇ ਕਰਦਾ,
ਜਦੋਂ ਲੜਦਾ ਤੇ ਲਾਗੇ ਲਾਗੇ ਕਰਦਾ। ਸਭ ਤੋਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ, ਸਭ
ਤੋਂ ਪਿਆਰੀ ਮੈਨੂੰ ਤੂੰ ਬੀਬੀ ਨਣਦੇ,
ਤੇਰੇ ਤੋਂ ਪਿਆਰਾ ਤੇਰਾ ਵੀਰ ਨੀ, ਜਦ ਗਾਲਾਂ ਦਿੰਦਾ ਦੇਖਦਾ ਦੰਦਾ ਵੀਰ ਨੀ, ਜਦ ਗਾਲਾਂ ਦਿੰਦਾ ਦੇਖਦਾ ਦੰਦਾ।
ਵੀਰੇ ਨੂੰ ਫੜਾ ਦਿਓ।
ਹੋਰ
ਮੁੰਡਿਆ ਰਾਜੀ ਰਹਿ ਜਾ। ਪੈਰੀ ਪਾਉਣ ਦਿੰਦੀ ਏ ਜੁੱਤੀ, ਸੱਸ ਬੜੀ ਸੁਨੱਖੀ, ਪੈਰੀ ਪਾਉਣ ਦਿੰਦੀ ਏ ਜੁੱਤੀ, ਨਾਲੇ ਆਪ ਵੀ ਪਾਉਂਦੀ ਏ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਏ,
ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਏ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ
ਮਾਵਾਂ ਧੀਆਂ ਨੱਚੀਏ।
ਚੰਨੇ ਉੱਤੇ ਚੰਨਾ ਚੰਨਾ ਪਰ ਆਏ ਸਾਗ ਦਾ,
ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ
ਮਾਵਾਂ ਧੀਆਂ ਦੇ ਬਰਾਗ ਦਾ।
ਨਹੀਂ ਐ ਨਹੀਂ ਮੈਂ ਕੀ ਵੀਰੇ, ਐ ਨਹੀਂ ਪੈਂਦਾ। ਆਜੋ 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 ਆਜੋ। ਕਹਿੰਦਾ ਹਾਂ, ਕਹਿੰਦਾ ਮੈਨੂੰ ਚੱਕੋ।
ਬਾਹਰ ਹੀ ਆ ਜਾਓ। ਹਾਂ, ਇੱਧਰ ਵੀ ਆ ਜਾਓ।
ਚਲੋ ਚਲੋ ਚਲੋ। ਉਹ
ਕੀ ਹੋ ਗਿਆ? ਆ ਜਾ।
ਹੋਰ ਇੱਕੋ ਜਿਹੇ ਸੂਟ ਪਾਏ ਸੋਹਣੇ ਲੱਗਦੇ ਆ। ਆਜੋ ਆਜੋ। Very good, very good. ਈ ਸਮਾਈਲ ਸਮਾਈਲ।
ਉਹ ਬਾਗ ਦੂਸਰਾ ਲਓ, ਇਹ ਫਟਿਆ ਆ।
ਪਹਿਲਾਂ ਦੇਖਣਾ ਸੀ ਫਿਰ। ਦਿਲਖੁਸ਼ ਵੀਰੇ, ਬਣਾ ਦੇ ਵੀਡੀਓ ਸਾਡੀ। ਦੂਸਰਾ ਬਾਗ ਲੈਣਾ ਸੀ, ਦੂਸਰਾ ਬਾਗ, ਦੂਸਰਾ ਬਾਗ ਵੀ ਲਿਆਓ। ਆ ਪਿਆ, ਦੋ ਨੇ ਬਾਗ, ਤਿੰਨ ਚਾਰ ਨੇ, ਕਿਹੜਾ ਮਰਜ਼ੀ ਲੈ ਲਓ। ਆਜੋ ਆਜੋ। ਡੈਡੀ ਦੇ ਚਾਦਰਾ ਲੱਗੇ ਕਿੰਨਾ ਵਧੀਆ ਲੱਗਦਾ ਨਾ। ਓਏ ਚੜ ਦੋ, ਚੜ ਦੋ ਜੁਝਾਰ। ਉਹ ਦੇਖੋ, ਉਹ ਦੇਖੋ ਬੂਆ, ਬੂਆ ਦੇਖੋ ਸਾਹਮਣੇ। ਓਏ ਓਏ।
ਉਹ ਦੇਖੋ ਉਧਰ ਬੂਆ ਦੇਖੋ, ਬੂਆ ਬੂਆ ਕਿੱਥੇ ਆ ਬੂਆ? ਹਾਂ, ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਸਹੀ ਆ। ਉਹ ਦੇਖੋ ਬੂਆ। ਠੀਕ ਹੈ, ਠੀਕ ਹੈ, ਲੋਟ ਆ, ਲੋਟ ਆ, ਲੋਟ ਆ, ਲੋਟ ਆ। ਚੰਗਾ ਬਸ ਠੀਕ ਆ, ਓਕੇ ਓਕੇ, ਬਸ
ਮੈਮ, ਥੋੜਾ ਸੇ ਡਾਊਨ ਥੋੜਾ ਯੈਸ, ਮੈਡਮ ਦੇ ਨਾਲ ਨੂੰ ਹੋਇਓ। ਯੈਸ।
ਲਾਏ ਵਾਲ ਬਟਣੇ ਦਾ। ਭਾਬੋ ਆ ਗਈ, ਭਾਬੋ ਹੁਣ ਉਹਦੀ ਭਾਬੀ ਆ, ਭਾਬੀ।
ਤੂੰ ਤਾਂ ਬਾਬੋ ਨੂੰ ਅਣਤ ਪਿਆਰੀ, ਲਾਈ ਵਾਲ ਵੜਨੇ ਦਾ। ਤੂੰ ਤਾਂ ਤਕਦੀਰ ਪਿਆਰੀ, ਲਾਈ ਵਾਲ ਵੜਨੇ।
ਚਲੋ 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 ਚਲੋ, ਲਾਓ ਲਾਓ, ਲੇਟ ਹੋ ਜਾਓਗੇ ਫਿਰ ਤੁਸੀਂ ਵੀ ਘਰੇ ਗਾਣੇ ਗਾਉਣੇ ਜਾ ਕੇ।
ਹਾਂਜੀ। ਪਤਾ ਤੇ ਫਿਰ ਉਹ ਦੀਦੀ ਹੁਣ ਫੋਨ ਕਰਕੇ ਪੁੱਛਿਆ ਸੀ, ਵੈਸੇ ਤਾਂ ਕੋਈ ਆਇਆ ਨਹੀਂ ਸੀ ਉਦੋਂ।
ਤੁਹਾਡੇ ਜਾਇਆਂ ਤੋਂ ਹੀ ਜਾਣਗੇ ਨਾ ਫਿਰ, ਮੇਨ ਬੰਦੇ ਹੋ ਤੁਸੀਂ।
ਵੀਰਪਾਲ ਥੋੜਾ ਜਿਹਾ ਜ਼ਿਆਦਾ ਕਰਦੇ ਨਾ, ਫਿਰ ਇਹ ਜਾ ਕੇ ਫੋਨ ਕਰਨਗੇ ਸਾਰੇ।
ਈ ਸਮਾਈਲ।
ਇਹ ਦੀਦੀ ਕਿੱਥੇ ਆ? ਦੀਪੂ ਦੀਦੀ।
ਆਜੋ
ਉਧਰ ਵੀ ਦਵਿੰਦਰ ਹਾਂਜੀ।
ਠੀਕ ਹੈ, ਐਂ ਕਰੋ ਪਹਿਲਾਂ, ਐਂ ਕਰੋ, ਐਂ ਕਰੋ, ਐਂ।
ਟ੍ਰੇਨਰ ਦੇ ਟ੍ਰੇਨਰ, ਵੱਡਾ ਟ੍ਰੇਨਰ, ਟ੍ਰੇਨਰ ਟ੍ਰੇਨਰ।
ਪਿੱਛੇ ਹੱਥ ਸਾਰਿਆਂ ਨੇ। ਜਦੋਂ ਮੈਂ ਕਿਹਾ ਦੋ ਤਿੰਨ ਤੇ ਐਂ ਕਰਕੇ ਐਂ ਕਰਨਾ ਬਸ ਆਪਾਂ, ਠੀਕ ਹੈ? ਬਸ ਚਲੋ, ਪਹਿਲਾਂ ਪਿੱਛੇ ਹੱਥ ਕਰੋ।
ਬਣਾਓ ਸਾਰੇ ਨੂੰ।
ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ। ਆਪਾਂ ਦੋ ਗੱਡੀਆਂ ਨੇ, ਇੱਕ ਆਪਣੇ ਨਾਲ ਬਾਈ ਮੈਨੂੰ ਲੱਗਦਾ ਉਹ ਫੋਟੋਗ੍ਰਾਫਰ ਵੀ ਨੇ ਨਾਲ, ਤੇ ਉਹ ਵੀ ਆਪਣੇ ਨਾਲ ਚੱਲਣਗੇ। ਵਧੀਆ ਸਾਥ ਹੋ ਜੂ ਨਾਲੇ, ਕਿਉਂਕਿ ਐ ਨਾ ਇੱਥੋਂ ਹੈਗਾ ਪੈਂਹਠ ਸੱਤਰ ਕਿਲੋਮੀਟਰ, ਤੇ ਵਧੀਆ ਇਕੱਲਿਆਂ ਨਾਲੋਂ ਸਾਥ ਹੋ ਜੂਗਾ। ਬਾਈ ਕਹਿੰਦੇ ਅਸੀਂ ਤੁਹਾਡੇ ਨਾਲ ਹੀ ਚੱਲਾਂਗੇ। ਬਾਈ ਆਪਾਂ ਚੱਲਦੇ ਆਂ, ਉਹਨਾਂ ਖਾਤਰ ਆਪਾਂ ਥੋੜ੍ਹਾ ਜਿਹਾ ਟਾਈਮ ਖੜ ਗਏ ਸੀ। ਮੈਂ ਕਿਹਾ ਚੱਲ ਬਾਈ ਮੈਨੂੰ ਮੈਂ ਗੱਡੀ ਗੁੱਡੀ ਗਰਮ ਕਰਦਾ, ਤੁਸੀਂ ਆ ਜਾਓ ਹਨਾ। ਤੇ ਮਨਪ੍ਰੀਤ ਆਉਂਦੀ ਆ, ਫਿਰ ਜੋਤ ਹੋਰਾਂ ਨੂੰ ਮਿਲ ਕੇ ਆਪਾਂ ਚੱਲਦੇ ਆਂ।
ਲਓ ਬਈ, ਆਪਣੇ ਕਾਰ ਵਿਹਾਰ ਸਾਰੇ ਪੂਰੇ ਹੋਏ, ਗੱਡੀ ਕਰ ਲਈ ਹੁਣ ਆਪਾਂ ਸਟਾਰਟ। ਹੁਣ ਆਪਾਂ ਜਾਂਦੇ ਆ ਪਿੰਡ ਨੂੰ ਘਰ।
ਮਿੱਤਰਾ ਪਹੁੰਚ ਗਏ ਆਪਾਂ ਘਰੇ।
ਘਰੇ ਪਹੁੰਚ ਗਏ।
ਓਕੇ ਬਾਏ, ਟਾਟਾ ਸਾਰਿਆਂ ਨੂੰ, ਸਵੇਰੇ ਮਿਲਾਂਗੇ। ਬਹੁਤ ਲੇਟ ਹੋ ਗਏ, ਹੁਣ ਸੌਂਨੇ ਆ ਭਾਈ।